ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਅੱਜ ਅਕਾਲ ਤਖ਼ਤ ਸਾਹਿਬ ਜੀ ਦਾ ਸਾਜਣਾ ਦਿਵਸ ਹੈ ਜੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 1606 ਨੂੰ ਗੁਰਤਾ ਗੱਦੀ ਮਿਲਣ ਤੋਂ ਉਪਰੰਤ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਸਿਰਜਣਾ ਕੀਤੀ, ਕਿਉਂਕਿ ਸਮੇਂ ਦੀ ਹਕੂਮਤ ਜੋ ਕਿ ਨਿਆਂ ਨਹੀਂ ਸੀ ਦੇ ਰਹੀ, ਧੱਕੇਸ਼ਾਹੀ ਹੋ ਰਹੀ ਸੀ, ਕਿਉਂਕਿ ਹਕੂਮਤਾਂ ਹੁੰਦੀਆਂ ਇਹੋ ਜਿਹੀਆਂ ਵੀ ਬਹੁਤ ਘੱਟ ਹਕੂਮਤਾਂ ਜਿਹੜੀਆਂ ਕਿ ਸਰਕਾਰਾਂ ਜਿਹੜੀਆਂ ਨਿਆਂ ਦਿੰਦੀਆਂ ਪਰਜਾ ਨੂੰ ਤੇ ਧੱਕੇਸ਼ਾਹੀ ਬਹੁਤ ਕਰਦੀਆਂ। ਉਹ ਵੇਲਾ ਸੀ ਜਦੋਂ ਸਿੰਘ ਜੰਗਲਾਂ ਦੇ ਵਿੱਚ ਰਹਿੰਦੇ ਸੀ ਤੇ ਸਿੰਘਾਂ ਦਾ ਸ਼ਿਕਾਰ, ਸਿੱਖਾਂ ਦਾ ਸ਼ਿਕਾਰ ਖੇਡਿਆ ਜਾਂਦਾ ਸੀ। ਤਾਂ ਉਸ ਵਕਤ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਹੁਣ ਜਿੱਥੇ ਮਹਾਰਾਜ ਨੂੰ ਸਿੱਖ ਜਿਹੜੇ ਸੀ ਸੱਚੇ ਪਾਤਸ਼ਾਹ ਕਹਿੰਦੇ ਸੀ, ਹੁਣ ਹਰ ਸੱਚੇ ਤਖਤ ਰਚਾਇਆ। ਉਹ ਤਖਤ ਦੀ ਸਿਰਜਣਾ ਕੀਤੀ ਅੰਮ੍ਰਿਤਸਰ ਸਾਹਿਬ ਵਿਖੇ। ਔਰ ਤਖਤ ਦੇ ਸਿਰਜਣਾ ਤੋਂ ਬਾਅਦ ਗੁਰੂ ਪਿਆਰਿਓ, ਹਰ ਕੋਈ ਜੋ ਸਿਰਜਣਾ ਕਰਦਾ ਹੈ, ਉਹ ਆਪਣੇ ਕਿਸੇ ਵੱਡ ਵਡੇਰੇ ਦਾ ਨਾਮ ਰੱਖਦਾ ਹੈ ਜਾਂ ਆਪਣੇ ਨਾਮ ਤੇ ਕੋਈ ਤਖਤ ਰਚਾਉਂਦਾ ਸੀ। ਪਰ ਉਹ ਜਿਹੜੇ ਰਚੇ ਹੋਏ ਤਖਤ ਨੇ ਕੁਝ ਸਮੇਂ ਲਈ ਰਹਿੰਦੇ ਨੇ, ਢਹਿ ਜਾਂਦੇ ਨੇ। ਇਹ ਸਦੀਵੀ ਤਖਤ ਸੀ। ਇਸ ਲਈ ਮਹਾਰਾਜ ਨੇ ਜਦੋਂ ਇਹ ਤਖਤ ਰਚਾਇਆ ਤੇ ਇਹਦਾ ਨਾਮਕਰਨ ਚਾਹੇ ਤੇ ਆਪਣੇ ਨਾਮ ਤੇ ਵੀ ਰੱਖ ਸਕਦੇ ਸੀ, ਗੁਰੂ ਪਾਤਸ਼ਾਹ ਪਿਤਾ ਗੁਰੂ ਅਰਜਨ ਦੇਵ ਜੀ ਦੇ ਨਾਮ ਤੇ ਵੀ ਰੱਖ ਸਕਦੇ ਸੀ, ਪਰ ਉਹਨਾਂ ਨੇ ਇਹਦਾ ਨਾਮ ਰੱਖਿਆ ਅਕਾਲ ਤਖਤ। ਅਕਾਲ ਪੁਰਖ ਦਾ ਤਖਤ, ਸਮੇਂ ਦਾ ਕੋਈ ਇੱਥੇ ਪ੍ਰਭਾਵ ਨਹੀਂ, ਕਿਉਂਕਿ ਖਾਲਸਾ ਜਿਹੜਾ ਆਉਣ ਵਾਲੇ ਸਮੇਂ ਸਾਜਣਾ ਸੀ, ਖਾਲਸਾ ਅਕਾਲ ਪੁਰਖ ਦੀ ਫੌਜ ਸੀ, ਦਸਵੇਂ ਜਾਮੇ ਸਾਜਣਾ ਸੀ। ਇਹ ਕਰਕੇ ਤਖਤ ਦੀ ਰਚਨਾ ਵੀ ਉਹਨਾਂ ਨੇ ਅਕਾਲ ਤਖਤ ਦੇ ਨਾਮ ਰੱਖ ਕੇ ਕੀਤੀ। ਤੇ ਅੱਜ ਵੀ ਉਹ ਤਖਤ ਸਦੀਵੀ ਆ ਗੁਰੂ ਪਿਆਰਿਓ, ਤੇ ਸਦਾ ਹੀ ਸਦੀਵੀ ਰਹਿਣਾ ਹੈ। ਇਸ ਤਖਤ ਦੇ ਉੱਤੇ ਸਿੱਖਾਂ ਦੇ ਜਿੰਨੇ ਵੀ ਫੈਸਲੇ ਨੇ, ਜਿੰਨੇ ਵੀ ਮਸਲੇ ਨੇ, ਇਹਦੇ ਤੇ ਵਿਚਾਰੇ ਜਾਂਦੇ ਨੇ। ਦਸਵੇਂ ਪਾਤਸ਼ਾਹ ਤੋਂ ਬਾਅਦ ਪੰਜ ਸਿੰਘਾਂ ਨੂੰ ਇਹ ਕਮਾਂਡ ਦੇ ਦਿੱਤੀ ਸੀ, ਪੰਜ ਪਿਆਰਿਆਂ ਨੂੰ। ਪੰਜੇ ਮਿਲ ਬੈਠ ਕੇ ਜੋ ਫੈਸਲਾ ਲੈਣਗੇ, ਉਹ ਕੌਮ ਨੂੰ ਮੰਨਣਾ ਪਵੇਗਾ।
ਅੱਜ ਵੀ ਇਸੇ ਕਰਕੇ ਇਸ ਤਖਤ ਨੂੰ ਢਾਹ ਲਾਈ ਜਾ ਰਹੀ ਹੈ। ਦੇਖੋ, ਇਹਦੇ ਵਿਰੁੱਧ ਬੜਾ ਪ੍ਰਚਾਰ ਕੀਤਾ ਜਾ ਰਿਹਾ ਵੀ ਕਿਵੇਂ ਨਾ ਕਿਵੇਂ ਸਿੱਖਾਂ ਨੂੰ ਅਕਾਲ ਤਖਤ ਨਾਲੋਂ ਤੋੜ ਦਿੱਤਾ ਜਾਵੇ, ਇਸ ਮਹਾਨ ਕੇਂਦਰ ਨਾਲੋਂ ਤੋੜਤਾ ਜਾਵੇ ਤੇ ਇਹਨਾਂ ਦੀ ਸ਼ਕਤੀ ਖਤਮ ਹੋ ਜੇ। ਪਰ ਗੁਰੂ ਦੇ ਸਿੱਖ ਤਖਤ ਨਾਲੋਂ ਨਹੀਂ ਟੁੱਟਦੇ, ਕਹਿੰਦੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਕਾਲ ਤਖਤ ਮਹਾਨ ਹੈ। ਪ੍ਰਬੰਧਕਾਂ ਦੇ ਵਿੱਚ ਕੁਝ ਗਿਰਾਵਟ ਆ ਸਕਦੀ ਹੈ, ਪਰ ਕੌਮ ਯਤਨ ਕਰੇ, ਚੰਗੇ ਪ੍ਰਬੰਧਕ ਜਿਹੜੇ ਆ ਨਾਮ ਬਾਣੀ ਵਾਲੇ ਉੱਥੇ ਥਾਪੇ ਜਾਣ ਤੇ ਫਿਰ ਉਹਦੇ ਅਕਾਲ ਤਖਤ ਦੇ ਉਸੇ ਤਰ੍ਹਾਂ ਹੀ ਮਰਿਆਦਾ ਜਿਹੜੀ ਆ ਬਹਾਲ ਰਹਿ ਸਕੇ। ਸੋ ਅੱਜ ਅਕਾਲ ਤਖਤ ਦਾ ਸਾਜਣਾ ਦਿਵਸ ਹੈ, ਬਹੁਤ ਬਹੁਤ ਵਧਾਈਆਂ ਹੋਣ ਜੀ। ਇਹ ਛੇਵੇਂ ਪਾਤਸ਼ਾਹ ਜੀ ਨੇ ਮਹਾਰਾਜ ਨੇ ਸਥਾਪਨਾ ਕੀਤੀ, ਇੱਥੇ ਸਾਰੇ ਫੈਸਲੇ ਲਏ ਜਾਂਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।